ਕਲਾ ਵੀ ਤੇਰੇ ਤਾਂ ਨਾ ਲਾ ਚੁੱਕੇ ਆ ਇਸ ਪਿੰਡ ਨੂੰ 60 ਸੜ ਨੂੰ 60 ਮਿੰਟ ਲੱਗਦੇ ਨੇ ਜੀ 메인 ਹਾਈਵੇ ਆ ਚੰਡੀਗੜ੍ਹ 메인 ਹਾਈਵੇ ਚੰਡੀਗੜ੍ਹ ਹੈ ਜੀ ਸਰਦੂਰ ਸ਼ਕੰਦਰ ਨੌ ਤੇ ਰੋਡ ਦਾ ਨਾਮ ਰੱਖਿਆ ਗਿਆ ਜੀ ਸਾਨੂੰ ਔਰੇ ਐਕਸੀਡੈਂਟ ਕਈ ਐਕਸੀਡੈਂਟ ਕਈ ਨੁਕਸਾਨ ਹੋਲੇ ਜੀ ਅਸੀਂ ਇੰਨਾ ਕਿ ਪਰੇਸ਼ਾਨ ਹਾਂ ਇਸ ਰੋਡ ਤੋਂ ਜੀ 4 4 5 5 ਫੁੱਟ ਖੱਡੇ ਨੇ ਜੀ ਔਰੇ ਜਿੰਨੇ ਮਸ਼ੀਨਰੀ ਲੈ ਲੋ ਲੋਕ ਲੈ ਲੋ ਬਹੁਤ ਪਰੇਸ਼ਾਨਾ ਅਸੀਂ ਜੀ ਸਾਡੀ ਇਹ ਹੀ ਮੰਤ ਹੈ ਪ੍ਰਸ਼ਾਸਨ ਨੂੰ ਕੀ ਸਾਡਾ ਜਲਦਵਾਰ ਹੱਲ ਕੀਤਾ ਜਾਵੇ ਇੱਕ ਮਹੀਨਾ ਪਹਿਲਾਂ ਸਾਨੂੰ ਟਾਈਮ ਦੇ ਕੇ ਤੁਸੀਂ ਵੀ ਉਹ ਗਟਕਾ ਪਾਵਾਂਗੇ ਰੋਡ ਬਣਾਵਾਂਗੇ ਇੱਕ ਮਹੀਨਾ ਦੱਸ ਦਿੰਦੇ ਹੋ ਕੋਈ ਨਿਆਜ ਨਾ ਕੋਈ ਪੁਲਿਸ ਪ੍ਰਸ਼ਾਸਨ ਨਾ ਕੋ ਸਰਕਾਰੀ ਮੁਲਾਜ਼ਮ ਨਾ ਮੰਤਰੀ ਨਾ ਆਈਓ ਸਾਹਿਬ ਨਾ ਸਾਡੇ ਪ੍ਰਿੰਸ ਸਾਹਿਬ ਨੇ ਉਹ ਕੋਈ ਨਹੀਂ ਪਹੁੰਚਿਆ ਸੀ ਬੈਠੇ ਪਰੇਸ਼ਾਨ ਹੋ ਗਏ ਜੀ ਇਸ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਹੈ ਤੇ ਕਿੰਨਾ ਕੁ ਕਾਰੋਬਾਰ ਤੇ ਵਿਆਹ ਤੇ ਰੋਜ਼ਾਨਾ ਮੁਸ਼ਕਲਾਂ ਕੀ ਹੋ ਗਿਆ ਸਰ ਰੋਜ਼ਾਨਾ ਮੁਸ਼ਕਲਾਂ 2-2 4-4 ਘੰਟੇ ਜਾਮ ਕੋਈ ਬਿਮਾਰ ਹੋ ਗਿਆ ਉਹ ਫਸ ਗਿਆ 2-4 ਤਾਂ ਮੌਤਾਂ ਵੀ ਹੋ ਚੁੱਕੀਆਂ ਆ ਐਕਸੀਡੈਂਟ ਹੋ ਚੁੱਕੇ ਨੇ ਬੰਦਿਆਂ ਸੱਟਾਂ ਲੱਗ ਚੁੱਕੀਆਂ ਜੀ ਸਾਨੂੰ ਕੋਈ ਰਸਤਾ ਨਹੀਂ ਆ ਜਾਂ ਨੂੰ ਸਾਰਾ ਇੰਡਸਟਰੀ ਸਾਰੀ ਮੰਡੀ ਦਾ ਬੰਦਗੜ ਦੀ ਹੈ ਪੈਂਦੀ ਖੰਨੇ ਜੀ ਸਭ ਤਾਂ ਇਹ ਨਹੀਂ ਪਤਾ ਜੀ ਹੁਣ ਤੱਕ ਸਾਡੇ ਏਰੀਆ ਕਿਹੜਾ ਜੀ ਗੁੰਬਦਗੜ ਕਹਿੰਦੇ ਖੰਨੇ ਵਾਲੇ ਜੀ ਖੰਨੇ ਵਾਲੇ ਕਹਿੰਦੇ ਗੁੰਬਦਗੜ ਵਾਲੇ ਜੀ ਉਸ ਤੋਂ ਬਾਅਦ ਤੋਂ ਪਰੇਸ਼ਾਨ ਬਹੁਤ ਆ ਜੀ ਪਿਛਲੀ ਵਾਰੀ ਨਗਰ ਕਾਉਂਸਲ ਨੇ ਆਈ ਉਹਨੂੰ ਭੇਜਿਆ ਸੀਗਾ ਕਿ ਅਸੀਂ ਆਪਣੀ ਪਾਵਰ ਵਾੜ ਕੇ ਇਹਦੇ ਇਟਰਲੌਕ ਟਾਇਲਾ ਲਾਵਾਂਗੇ ਜਾਂ ਰਿਪੇਅਰ ਕਰਾਵਾਂਗੇ ਉਸ ਤੋਂ ਬਾਅਦ ਕੀ ਹੋਇਆ ਜੀ ਸਰ ਉਸ ਤੋਂ ਬਾਅਦ ਕੁਝ ਨਹੀਂ ਹੋਇਆ ਜੀ ਅਸੀਂ ਕਹਿੰਦੇ ਕੇਰੀ ਪਾਵਾਂਗੇ ਸੀ ਆਪਣੇ ਪੱਖੋਂ ਕੇ ਉਰੇ ਕੋਈ ਨਹੀਂ ਪਹੁੰਚਿਆ ਇਨਾ ਕੋ ਟਾਇਲ ਨਾ ਗਟਕਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਮੁਲਾਜ਼ਮ ਕੁਝ ਨਹੀਂ ਪਹੁੰਚਿਆ ਜੀ ਉਰੇ ਢੱਕਦੇ ਪਹਿਲਾਂ ਹੀ ਬਹੁਤ ਲੱਗ ਚੁੱਕੇ ਨੇ ਹੁਣ ਫਿਰ ਕੀ ਮਤ ਬਣਾਏ ਹੁਣ ਸਾਡਾ ਹੀ ਮਾਨਾਜੀਤ ਜੀ ਉਰੇ ਬੈਠੇ ਆ ਧਰਨਾ ਸ਼ਾਮ ਤੱਕ ਲੱਗੇ ਰਾਤ ਹੋ ਜੇ ਅਸੀਂ ਹਲਦੇ ਨੇ ਜੀ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਚੁੱਕੇ ਆ ਮੰਤਰੀ ਨੂੰ ਐਮ ਐਲ ਏ ਸਾਹਿਬ ਨੂੰ ਵੀ ਗਵਿੰਦਗੜ੍ਹ ਵੀ ਖੰਨੇ ਵਾਲੇ ਨੂੰ ਵੀ ਤੇ ਡੀ ਸੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇ ਚੁੱਕੇ ਆ ਸਾਡੇ ਇਸ ਰੋਡ ਦੀ ਸੁਣਵਾਈ ਨਹੀਂ ਹੋ ਰਹੀ ਜਮੈਂ ਕਿਉਂਕਿ ਇੱਥੇ ਬੰਦਾ ਤੁਰਕੇ ਵੀ ਨਹੀਂ ਲੰਘ ਸਕਦਾ ਜੀ ਪਿਛਲੇ ਮਹੀਨੇ ਅਸੀਂ ਧਰਨਾ ਲਾਇਆ ਸੀ ਗਵੰਦਗੜ ਦੇ ਪ੍ਰਧਾਨ ਪ੍ਰਿੰਸ ਸਾਹਿਬ ਵੀ ਅੱਜ ਦੀ ਯੋਵੀ ਆਈ ਦੀ ਉਹਨਾਂ ਨਾਲ ਹੀ ਡਿਪਟੀ ਖੰਨਾ ਵੀ ਆਈ ਦੀ ਉਹ ਸਾਨੂੰ ਵਾਦਾ ਕਰਕੇ ਗਈ ਦੀ ਵੀ ਅਸੀਂ ਰੋਡ ਇਹਨੂੰ ਵੀ ਟੈਂਡਰ ਪਾ ਕੇ 15 20 ਦਿਨਾਂ ਵਿੱਚ ਓਕੇ ਕਰਾ ਦਰਿਆਂ ਪਰ ਇੱਥੇ ਅੱਜ ਤੱਕ ਕੋਈ ਅਧਿਕਾਰੀ ਨਹੀਂ ਆਇਆ ਸਾਡੀ ਅੱਜ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ ਸਵੇਰ ਦੇ ਲੱਗ ਬੈਠੀਆਂ ਜੀ ਵੰਡੀਗੋਵਤਗੜੀ ਨਗਰ ਕੌਂਸਲ ਦਾ ਕਹਿੰਦੇ ਪੰਜਾਬ ਦੀ ਸਭ ਤੋਂ ਅਮੀਰ ਆਉਣ ਵਾਲੀ ਕੁੰਨੀ ਕਬੱਡੀ ਉਹ ਹੀ ਉਹ ਹੀ ਜੇ ਇੱਥੇ ਜੀ ਮੀਡੀਆ ਦੇ ਸਾਹਮਣੇ ਵਾਅਦਾ ਕਰਕੇ ਗਏ ਨੇ ਪ੍ਰਿੰਸ ਸਾਹਿਬ ਵੀ ਪ੍ਰਧਾਨ ਜੀ ਨਗਰ ਕੌਂਸਲ ਵਾਲੇ ਇਹੋ ਵੀ ਵੀ ਅਸੀਂ ਇਹਨੂੰ ਰੋਡ ਨੂੰ ਵੀ 15 ਸਾਲ ਨੂੰ 10-15 ਦਾ ਟਾਈਮ ਦਿੱਤਾ ਵੀ ਇਹ ਅੱਜ 1 ਮਹੀਨਾ 10 ਦਿਨ ਹੋ ਗਏ ਜੀ ਤਰਨ ਆਇਆ ਗਿਆ ਟੋਏ ਖੱਡੇ ਦੇਖੋ ਜੀ ਜਾ ਕੇ ਗੱਡੀ ਵਾਲਾ ਕੋਈ ਨੰਗ ਨਹੀਂ ਸਕਦਾ ਮੋਟਰਸਾਈਕਲ ਤੇ ਖੱਡੀ ਕੋਈ ਸਵਾਰੀ ਨੰਗ ਨਹੀਂ ਸਕਦੀ ਲੇਡੀਜ਼ ਜਨਾਨੀਆਂ ਨਹੀਂ ਨੰਗ ਸਕਦੀਆਂ ਇੱਥੋਂ ਤੁਹਾਡੇ ਸਾਟ ਕਿੱਦਾਂ ਲੱਗਿਆ ਜੀ ਮੈਂ ਕੰਡਾ ਘਰੋਂ ਉਤਰਿਆ ਉੱਥੇ ਮੈਂ ਚੱਕਰ ਖਾ ਕੇ ਡਰ ਗਿਆ ਫਿਲਕਣ ਸਿੱਧੀ ਖੱਲੇ ਕਿੰਨੇ ਚਿਰ ਤੋਂ ਇਹ ਹਾਲ ਆ ਰੋਡ ਦਾ ਮੇਰਾ ਇਹ ਸੜਕ ਦਾ ਤਾਂ ਹੀ 3-3.5-4 ਸਾਲ ਹੋ ਗਏ ਜਾਂਦਾ ਪੁਲ ਬਣਿਆ ਹਾਂ ਜਾਂਦਾ ਪੁਲ ਬਣਿਆ ਹੀ ਹਾਲੇ ਦੀ ਤਾਂ ਫਾੜੇ ਦੀ ਜੰਗੇ ਸੀ ਸਭ ਤੋਂ ਵੱਧ ਐਕਸੀਡੈਂਟ ਜਾਂਦਾ ਇਸ ਇਲਾਕੇ ਤੋਂ ਪਰ ਫਿਰ ਵੀ ਇਸ ਰੋਡ ਦਾ ਆ ਹਾਲ ਆ ਕਈ ਹਾਦਸੇ ਹੋ ਗਏ ਕਈ ਸੱਟਾਂ ਲੱਗ ਗਈਆਂ ਸਾਡਾ ਰੋਜ ਦਾ ਲੰਘਾ 8-10 ਪਿੰਡਾਂ ਦਾ ਰੋਜ ਦਾ ਲੰਘਾ ਸਾਨੂੰ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ ਕੋਈ ਗੱਡੀ ਲਿਆਈਏ ਕੋਈ ਮੋਟਰਸਾਈਕਲ ਲਿਆਈਏ ਕਿਸੇ ਨਾ ਕਿਸਨੇ ਡਰਨਾ ਹੀ ਡਰਨਾ ਬਹੁਤ ਬੁਰਾ ਹਾਲ ਹੈ ਸਾਡੀ ਤਾਂ ਇਹੀ ਮੰਗ ਹੈ ਕਿ ਇਹ ਰੋਡ ਦੀ ਰਿਪੇਅਰ ਕਰਵਾਈ ਜਾਵੇ ਇਸ ਰੋਡ ਨੂੰ ਚਾਲੂ ਕਰਵਾਇਆ ਜਾਵੇ ਰੋਜ਼ ਕੋਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਆ ਕੇ ਕਹਿ ਜਾਂਦੇ ਨੇ ਪਿਛਲੀ ਵਾਰ ਵੀ ਅਸੀਂ ਧਰਨਾ ਲਾਇਆ ਸੀ ਉਸ ਧਰਨੇ ਦੀ ਪ੍ਰਸ਼ਾਸਨ ਅਧਿਕਾਰੀ ਸਾਨੂੰ ਵਿਸ਼ਵਾਸ ਦਿਵਾ ਕੇ ਚਲੇ ਗਏ ਵੀ 1 ਮਹੀਨੇ ਚ ਹੱਲ ਹੋ ਜਾਊਗਾ ਪਰ 1 ਮਹੀਨਾ 10 ਦਿਨ ਹੋ ਗਏ ਸਾਡਾ ਕੋਈ ਹੱਲ ਨਹੀਂ ਹੋਇਆ ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ ਕੋਈ ਕੁਝ ਨਹੀਂ